ਆ ਜਾਓ ਬਾਬੇ, ਇੱਧਰ ਆ ਜਾਓ।
ਆ ਜੀ।
ਇੱਧਰ ਆ ਜਾਓ, ਵੀਡੀਓ ਹਾਂ ਦੁਬਾਰਾ ਉਹ ਬਾਅਦ ਦੇ ਲਾਂਗੇ, ਉਹਦੇ ਲੈ ਆਉਣਗੇ, ਉਹ ਤਾਂ ਪਤੀਆਂ ਨੂੰ ਕਿਹਾ ਹੋਇਆ ਮੇਰਾ ਸਾਰਾ ਕੁਛ।
ਹਾਂ, ਫਿਰ ਉੱਥੇ
ਉਹਦੇ ਲਾਈਵ ਵੀ ਦੁਬਾਰੇ ਆ ਜਾਊ।
ਆਉਣਗੇ। ਹਾਂ, ਉਹਦੇ ਜ਼ਰੂਰ ਆ ਜਾਓ।
ਮੈਂ ਤਾਂ ਆਪਾਂ ਨੂੰ ਏਡਾ
ਕਮਾਲ ਪੁਰਾਣੇ ਉਹ ਖੜਤਾ ਜਾ ਮੇਰੇ ਸਾਲੇ ਦੇਖ ਕੇ ਮੈਂ ਤਾਂ ਖੜੀਆਂ ਪਰਮਿੰਦਰ ਆ ਜਾ, ਉਹ ਕਿਉਂ ਸੰਗੀ ਇਹਨੂੰ ਯਾਰ, ਲੈ ਚੱਲੀ ਵੀਰੇ। ਆ ਜਾ ਖਿੱਚਣੀ, ਚਲੋ ਯਾਰ, ਆ ਜਾ, ਚਲੋ ਮੇਰੇ ਰੋਂ ਕਿਉਂ ਉਹ ਕਰਦੇ ਹੋ? ਲਾ ਦੇਖੀ ਵੀਰੇ, ਲੱਖ ਚਲੋ ਕੋਈ ਮੈਨੂੰ ਕੋਈ ਗੱਲ ਨਹੀਂ। ਆ ਖਿੱਚੀ ਤੇਰੇ ਨਾਲ ਸਿੰਦੇ, ਆ ਖਿੱਚੀ ਪੁੱਤ। ਉਹ ਪ੍ਰਾਹੁਣੇ ਦੀ ਖਿੱਚਿਆ ਕੋਈ ਨਾ, ਪ੍ਰਾਹੁਣਾ ਨਹੀਂ ਹੈ ਯਾਰ।
ਤੁਹਾਡੀਆਂ ਵੀ ਵਧਾਈਆਂ ਜੀ, ਰੱਬ ਤੁਹਾਨੂੰ ਵੀ ਵਧਾਵੇ, ਤੁਹਾਨੂੰ ਵੀ ਵਧਾਵੇ ਜੀ।
ਸੱਤਾ ਕਿੱਥੇ ਗਿਆ?
ਆਣਦੇ ਆਣਦੇ ਆਣਦੇ।
ਕੋਈ ਨਾ, ਅੱਗੇ ਲੈ ਜਾਂਦੇ।
ਆਣਦੇ ਆਣਦੇ।
ਓਏ, ਇਹਦੇ ਚ ਬਣਾ ਦੇ ਲੈ, ਮੈਂ ਵੀ ਬਣਾ ਦੇਗੀ। ਸਾਰਿਆਂ ਦੀ ਮਿੱਤਰ ਆਪਣੇ ਆਪਣੇ।
ਥੋੜੀ ਜਿਹੀ ਕਰੋ ਬਸ, ਹੁਣ ਕੱਢ ਦੇ ਪਹਿਲਾਂ ਪੂਰੀ ਘੁਮਾ ਪੂਰੀ ਘੁਮਾ। ਚੱਲ ਜਾਣ ਦੇ, ਜਾਣ ਦੇ, ਜਾਣ ਦੇ।
ਸੱਤਾ ਕਿੱਥੋਂ ਨਿਕਲਦਾ ਇਹ?
ਜਾਣ ਦੇ ਥੋੜੀ, ਜਾਣ ਦੇ ਪਿੱਛੇ।
ਗੱਡੀ ਚੋਂ।
ਚੱਲ ਕਰ ਲਾ ਅੱਗੇ ਥੋੜੀ ਥੋੜੀ ਜਿਹੀ। ਚੱਲ ਬਸ ਬਸ ਜ਼ਿਆਦਾ ਬਸ ਬਸ ਜ਼ਿਆਦਾ ਕੱਢੇ ਨਹੀਂ। ਬਸ ਬਸ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਸਿੱਧੀ ਕਰ ਲਾ, ਸਿੱਧੀ ਕਰ ਲਾ।
ਉਹ ਡੈਡੀ ਮੋਟਰਸਾਈਕਲ ਨੂੰ ਲਾ ਕੇ ਜਾਂਦੇ।
ਚੱਲ
ਓਏ, ਡੈਂਪਰ ਲਾ।
ਜਾਣ ਦੇ, ਸਿੱਧੀ ਜਾਣ ਦੇ, ਸਿੱਧੀ ਕਰ ਲਾ ਥੋੜੀ।
ਵੀਰੇ, ਵੀਰੇ, ਮੂਰੇ ਉਹ ਨੀਚੇ ਨੀਚੇ ਲਾ ਦੇ ਨੀਚੇ।
ਉਹ ਤਾਂ ਆਪਣੇ ਆਪ ਹੈ ਉਹ।
ਅੱਗੇ ਕਰ ਲਓ, ਜਾਣ ਦੋ ਅੱਗੇ ਹੈਗੀ ਜਗ੍ਹਾ, ਜਾਣ ਦੋ।
ਇਹਦਾ ਤਾਂ ਹੀ ਹੁੰਦਾ, ਇਹਦਾ ਤਾਂ ਚੱਲੇ।
ਕਰਕੇ ਪਿਆ ਉਹ ਕਰ ਲਓ ਬਈ, ਥਲਿਆ ਤੇ ਖਰਾਬ ਹੋ ਗਿਆ, ਖਰਾਬ ਹੋ ਗਿਆ।
ਚਲੋ ਕੋਈ ਨਾ।
ਕੋਈ ਨਾ ਵੀਰੇ, ਕੋਈ ਨਾ।
ਪਰਲੀ ਸਾਈਡ ਹੋ ਜਾਓ ਬਈ। ਹਾਂ, ਚਲੋ ਚਲੋ, ਬਸ ਤੁਹਾਡੇ ਉੱਪਰ ਕੋਈ ਗੱਲ ਨਹੀਂ।
ਮੇਰੇ ਵੱਲੋਂ ਸਾਰੇ ਕਲੱਬ ਦਾ ਬਹੁਤ ਬਹੁਤ thank you. Kuldeep Khangura ji ਦਾ ਬਹੁਤ ਬਹੁਤ ਧੰਨਵਾਦ, ਪੰਜਾਬ ਕਾਰ ਪੁਆਇੰਟ ਵਾਲਿਆਂ ਦਾ ਧੰਨਵਾਦ, ਖੰਗੂੜਾ ਪ੍ਰਾਪਰਟੀ ਡੀਲਰ ਦਾ। ਮੈਂ ਕਹਿੰਨੀ ਆ ਇਸ ਵਾਰੀ ਇਹਨਾਂ ਨੇ ਕਬੱਡੀ ਮੈਚ ਤੇ ਇੱਕ ਗੱਡੀ ਦਿੱਤੀ, ਅਗਲੀ ਵਾਰੀ ਦਸ ਗੱਡੀਆਂ ਵੰਡਣ, ਇਹਨਾਂ ਦੀ ਪ੍ਰਾਪਰਟੀ ਇੰਨੀ ਕੁ ਵੱਧ ਜਾਵੇ, ਇਹਨਾਂ ਦਾ ਕਾਰੋਬਾਰ ਹੈ ਜਿਹੜਾ ਇੰਨਾ ਕੁ ਵਾਧਾ ਹੋਵੇ ਤੇ ਸਾਰੇ ਪਾਸੇ ਖੰਗੂੜਾ ਸਾਹਿਬ ਖੰਗੂੜਾ ਸਾਹਿਬ ਹੋਵੇ। ਕੱਲ੍ਹ ਨੂੰ ਇਹਨਾਂ ਦੇ ਪੈਟਰੋਲ ਪੰਪ ਚੱਲਣ। ਤੇ ਹੁਣ ਮੈਂ ਇੱਕ ਛੋਟਾ ਜਿਹਾ ਨਜ਼ਰਾਨਾ ਇਹਨਾਂ ਵਾਸਤੇ ਲੈ ਕੇ ਆਈ ਹਾਂ, ਉਹਦੀ ਬਸ। ਸੋ ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਚੈੱਕ ਹੈ ਜਿਹੜਾ ਇਹ ਕਬੱਡੀ ਕੱਪ ਲਈ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਇੱਕ ਲੱਖ ਇੱਕ ਰੁਪਏ ਦਾ ਚੈੱਕ, ਇੱਕ ਇੱਕ ਲੱਖ ਇੱਕ ਹਜ਼ਾਰ ਦਾ। ਇੱਕ ਵਾਰੀ ਇਹਨਾਂ ਲਈ ਤਾੜੀਆਂ ਜ਼ਰੂਰ ਲਾ ਦਿਓ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਇੰਨਾ ਵੱਡਾ ਕੰਮ ਕਰਨਾ ਬਹੁਤ ਔਖੀ ਗੱਲ ਹੁੰਦੀ ਆ, ਹਨਾ? ਇਕੱਲੇ ਬੰਦੇ ਲਈ ਬਹੁਤ ਵੱਡੀ ਗੱਲ ਹੁੰਦੀ ਆ। ਕਬੱਡੀ ਕੱਪ ਕਰਾਉਣੇ ਸੌਖੀਆਂ ਗੱਲਾਂ ਨਹੀਂ ਹੁੰਦੀਆਂ, ਟੀਮਾਂ ਨੂੰ ਜੋੜਨਾ, ਲੋਕਾਂ ਨੂੰ ਆਪਣੇ ਨਾਲ ਜੋੜਨਾ। ਸਭ ਤੋਂ ਵੱਡੀ ਗੱਲ ਕਿ ਬੱਚਿਆਂ ਨੂੰ ਕਬੱਡੀ ਦੇ ਰਾਹ ਤੇ ਪਾ ਰਹੇ ਨੇ, ਆਪਣੀ ਮਾਂ ਖੇਡ ਹੈ ਜਿਹੜੀ ਕਬੱਡੀ ਪ੍ਰਮੋਟ ਕਰ ਰਹੇ ਨੇ ਤੇ ਨਸ਼ਿਆਂ ਤੋਂ ਦੂਰ ਕਰ ਰਹੇ ਨੇ। ਜੁਗ ਜੁਗ ਜੀਓ, ਰੱਬ ਕਰੇ ਤੁਹਾਡਾ ਕਾਰੋਬਾਰ ਹੋਰ ਜ਼ਿਆਦਾ ਵਧੇ। ਠੀਕ, thank you.
ਸਿੱਧੀ ਹੋਈ ਹੈ।
ਚੱਲ ਇਧਰੋਂ ਹੀ ਚੜੂਗੀ ਇਹ, ਉਧਰੋਂ ਨਹੀਂ ਚੜਦੀ।
ਅਰੇ ਬੋਰੀਆਂ ਚੱਕੋ।
ਨਹੀਂ, ਇੱਧਰ ਨੂੰ ਆਓ ਜੀ ਅੱਗੇ।
ਇਹ ਬੋਰੀਆਂ ਪਈਆਂ ਨੇ ਜੀ, ਫਸ ਜਾਣੀਆਂ ਉੱਧਰ।
ਜੀ ਵੀ ਬੋਰੀਆਂ ਕਰ ਰਹੇ ਆ, ਇੱਧਰ ਨੂੰ ਲਵਾ ਦਿਓ ਜੀ ਵੀਰੇ, ਸਾਨੂੰ ਦਿੱਕਤ ਨਹੀਂ ਨਾ ਕੱਲ ਨੂੰ ਉੱਥੇ ਕੰਮ ਹੋਏਗਾ ਨਾ ਹੋਰ।
ਇੱਧਰ ਨੂੰ ਲਿਆਓ।
ਲਿਆਓ ਲਿਆਓ।
ਆਣ ਦੋ, ਹੋਰ ਆਣ ਦੋ।
ਇਹ ਕਿਆ ਕਰ ਰਹੀ ਹੈ ਤੂੰ?
ਮੇਰੀ ਉਹ ਵੀਡੀਓ ਬਣਾਈ ਆ।
ਹਾਂ, ਫਿਰ ਜਿਹੜਾ ਆਹ ਕੰਮ ਕਰ ਰਿਹਾ ਉਹਦੀ ਵੀਡੀਓ ਬਣੂਗੀ ਨਾ।
ਚੱਪਲ ਕੇ ਮਾਰ ਕੇ ਟੇਕ ਦਿੰਦੀ ਆ ਨਾ ਮੱਥਾ।
ਅਰਦਾਸ ਕਰੋ ਅਰਦਾਸ, ਕਿਆ ਲੱਗਿਆ ਕਰਨਾ?
ਅਰਦਾਸ ਸਵੇਰੇ ਹੋਵੇਗੀ ਅੰਮ੍ਰਿਤ ਵੇਲੇ।
ਹਾਂ।
ਉਹ ਕਿੱਥੇ ਗਿਆ ਬਾਈ?
ਇਹ ਤਾਂ ਨੀਸੜਾ ਕਰੇਗੀ ਮੌਸਮ ਤੇ।
ਵੀਰਾ ਕਿੱਥੇ ਚਲਾ ਗਿਆ? ਗੱਡੀ ਵਾਲਾ, ਗੱਡੀ ਵਾਲਾ ਵੀਰਾ ਕਿੱਥੇ ਗਿਆ?
ਬੇੜਾ ਲੈ ਕੇ ਜਾਏਗਾ।
ਕੋਈ ਗੱਲ।
ਹੁਣ ਦੇਖ ਲਓ ਤੁਸੀਂ, ਉਹ ਕੱਢਣੀ ਆ।
ਜੋ ਕਰ ਰਹੀ ਆ। ਓਏ ਸਾਰੇ ਤੇ ਕਮਾ ਦੇ ਕੈਮਰਾ ਇੱਕ ਪਾਸੇ ਲਾ ਕੇ, ਤੂੰ ਕੀ ਕਰ ਰਿਹਾ ਹੈ? ਉਹ ਜਿਹੜੀ ਵਿਚਾਰੀ ਮਿਹਨਤ ਕਰ ਰਹੀ ਆ ਉਹਦੇ ਤੇ ਲਾ।
ਆਰ ਰੱਜੂ ਮੂਰੇ ਪਾ ਦੇ, ਫਿਰ ਅੰਦਰ ਕਰ ਦੇਂਗੇ ਇਸਕੋ।
ਅੰਦਰ ਪਾਵਾਂਗੇ ਆਪਾਂ।
ਲੈ ਵੀ ਗੱਡੀ ਦਾ ਸ਼ਗਨ ਕਰ ਰਹੀ ਆ ਲਵਲੀ ਸਾਡੀ।
ਲੋ ਉਹ
ਹੈਂ?
ਲੋਕ ਲੋਕ ਕਰੀ ਹੋਈ ਆ।
ਆ ਲੈ ਚਾਬੀ। ਆ ਲੈ।
ਉਧਰ ਥੱਤੇ ਨਿਕਲਿਆ ਵੀ ਨਹੀਂ ਕਰਿਆ ਫਿਰ ਇੱਥੇ।
ਉਹੀ ਨਾ।
ਉਹ ਵੀਰੇ ਨੂੰ
ਉਹ ਬੁਗੇ ਇਸ ਤਰ੍ਹਾਂ ਨਹੀਂ।
ਚਾਬੀ ਤਾਂ ਆਪਾਂ ਨੂੰ ਆਉਂਦੀ ਨਹੀਂ ਲਾਣੀ।
ਉਹ ਇਸ ਤਰ੍ਹਾਂ ਨਹੀਂ ਲੱਗਦੀ, ਉਹ ਇਸ ਤਰ੍ਹਾਂ ਥੋੜੀ ਲੋਕ ਖੁੱਲਾ ਇਸਕਾ, ਇਹ ਤਾਂ ਹੋਰ ਤੇ ਖੁੱਲਾ।
ਉਹ ਫੜਾ ਦੇ ਭਾਈ ਨੂੰ, ਖੋਲ ਦੇਣਗੇ।
ਹਾਂ ਵੀਰਾ ਖੋਲ ਦੇ।
ਚੱਲ।
ਵੀਰੇ ਨੂੰ ਫੜਾ। ਬਸ ਵੀਰੇ, ਬਹੁਤ ਧੰਨਵਾਦ ਤੁਹਾਡਾ।
ਪਾ ਦੇ ਲੈ ਹਾਰ ਸਟੇਰਿੰਗ ਪਾ।
ਕਿੱਥੇ ਗਈ ਇਹ? ਵਿੱਚ ਨਾ ਤੇਲ ਪਾ ਦੀ ਦੇ।
ਉਹ ਨਹੀਂ ਪਾਉਂਦੀ।
ਨਹੀਂ ਵੀ ਇਹਦਾ ਹਾਰ ਪਾ ਰਹੀ ਆ ਭਾਈ, ਹਾਰ ਪਾ ਲੈਂਦੇ ਅਗਲੇ ਨੂੰ ਕਰ ਲੈਂਦੇ ਜਿਹੜਾ ਸਾਗਨ ਕਰ ਰਹੀ ਆ।
ਨਾਰੀਅਲ ਆ ਕਿੱਥੋਂ ਲੈ ਕੇ ਆਈ ਆ?
ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੀ, ਆ ਜਾਓ।
ਆ ਲੈ
ਉੱਥੇ ਫੜ ਤੂੰ।
ਵੇ, ਇਹਦੀ ਚੰਗੀ ਤਰ੍ਹਾਂ ਵੀਡੀਓ ਬਣਾ ਲਈ, ਦੇਖ ਲੈ।
ਚੱਲ।
ਹਾਂ।
ਹੱਥ ਨੂੰ ਮਿਲਿਆ।
ਹੂੰ। ਤੂੰ ਕੈਮਰਾ ਕਿੱਥੇ ਲਾ ਰਿਹਾ ਸਾਡੇ ਤੇ ਲਾ?
ਡੈਡੀ ਜੀ।
ਉਹ ਤੁਹਾਡੇ ਦੇ ਹੀ ਲਾ ਰੱਖਿਆ, ਹੋਰ ਕਿਸਕੇ ਲਾਇਆ ਮਨੇ?
ਚੱਲ ਹੱਥ ਤੇ ਕਰ ਲਓ।
ਇੱਧਰ ਦੇ ਕਿਰਨ
ਮੈਂ ਤਾਂ ਵਿੱਚ ਨਹੀਂ ਆਇਆ। ਲੈ ਫੜੀਓ, ਮੈਂ ਵੀ ਆ ਜਾ ਮੜ ਜਾ ਵਿੱਚ।
ਲੈ ਵੀਰੇ, ਮਨਜੀਤ ਵੀਰੇ।
ਇੱਧਰ ਆ।
ਇੱਧਰ।
ਲੈ।
ਇੱਧਰ।
ਉਹ ਹੋਰ ਹੀ ਪਾਸੇ ਫਿਰੀ ਜਾਂਦੀ ਆ। ਮੰਮੀ ਆ ਜਾ ਬਾਹਰ ਆ ਜਾ।
ਪਹਿਲਾਂ ਲੱਡੂਆਂ ਦਾ ਸ਼ਗਨ ਕਰਦੇ ਆ, ਇੰਨੀ ਡੱਬੀ ਨਹੀਂ।
ਰੋਜੇ।
ਹਾਂ।
ਹੋ ਰਹੀ ਆ।
ਅੱਛਾ ਨਹੀਂ ਖਾ।
ਆ ਲੈ।
ਡੈਡੀ ਨੂੰ ਤੂੰ ਨਾਲ ਕਰ ਲੈ।
ਬਸ ਇਹ ਤਾਂ ਤੇਰਾ ਹੀ ਆ। ਇਹ ਚੰਗੀ ਤਰ੍ਹਾਂ ਬਣਾ ਲਿਆ ਵੀਡੀਓ, ਮੁੱਕਰ ਜੂਗੀ ਪੈਸੇ ਲੈ ਕੇ। ਇਹ ਚੰਗੀ ਤਰ੍ਹਾਂ ਦਿਖਾ ਦੋ। ਠੀਕ ਹੈ।
ਆ ਜਾਓ, ਚਲੋ।
ਚਲੋ ਜੀ, ਆ ਜਾਓ।
ਚੱਲ।
ਚੱਲ ਬਾਈ।
ਕੋਈ ਨਾ, ਇਹ ਤਾਂ ਅਸੀਂ ਮੱਥਾ ਟੇਕ ਰਹੇ ਹਾਂ, ਚਾਹ ਪਾਣੀ ਤਾਂ ਬਾਅਦ ਚ ਅੰਦਰ ਹੋਊਗਾ।
ਇੱਧਰ ਫੜ ਕੇ ਬਣਾਵਾਂ ਮੈਂ, ਲਾਈਟ ਤਾਂ ਇੱਧਰੋਂ ਆ ਰਹੀ ਆ।
ਖੜੋ, ਇੱਕ ਇੱਕ ਜਣਾ ਖੜੋ।
ਹਾਂ।
ਡੈਡੀ ਜੀ, ਤੁਸੀਂ ਖੜ ਜਾਓ ਨਾਲ।
ਆ ਲਓ।
ਆ ਲਓ, ਡੈਡੀ। ਇਹ ਮਨਜੀਤ ਵੀਰੇ।
ਮਨਜੀਤ ਵੀਰੇ ਨੂੰ ਦੇ ਦਿਓ।
ਹਾਂ।
ਇੱਧਰੋਂ ਬਣਾ ਲਈ, ਠੀਕ ਹੈ।
ਉਹ ਫੋਟੋ ਤਾਂ ਖਿੱਚ ਲੈ ਇਹਨਾਂ ਦੀ।
ਕੋਈ ਨਾ, ਬਸ ਵੀਡੀਓ ਬਣ ਰਹੀ ਹੈ, ਦੂਜੇ ਫੋਨ ਤੇ ਖਿੱਚ ਲਓ।
ਹੂੰ, ਠੀਕ ਆ ਜੀ।
ਬਹੁਤ ਬਹੁਤ ਮੁਬਾਰਕਾਂ ਜੀ, ਸੱਚੇ ਪਾਤਸ਼ਾਹ ਨੇ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਲੈ ਤੇਰੇ ਮੂੰਹ ਮਿੱਠਾ ਕਰ।
ਡੈਡੀ ਜੀ, ਇਹ ਦੂਜੇ ਵੀਰੇ।
ਨਾ ਨਾ, ਤੁਸੀਂ ਵੀ ਕਰੋ ਪਹਿਲਾਂ।
ਮੈਂ ਮੈਂ ਤਾਂ ਬਾਅਦ
ਪਹਿਲਾਂ ਤੁਸੀਂ।
ਡੈਡੀ ਖਾ ਲਓ, ਇਹ ਵੀਰੇ ਨੂੰ ਦੇ ਦਿਓ।
ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਖਾ ਲਓ, ਮਿੱਠਾ ਖਾ ਲਓ ਵੀਰੇ।
ਆ ਲਓ ਵੀਰੇ।
ਖਾ ਲਓ।
ਆ ਲੈ ਭਾਈ, ਤੂੰ ਮਿੱਠਾ ਮੂੰਹ ਕਰ ਲੈ।
ਬਸ ਸਾਰਿਆਂ ਨੂੰ ਖਿਲਾ ਦੇਣਾ
ਹੈਗੀ ਮੈਂ ਮੈਂ
ਤੁਸੀਂ
ਲੈ ਤੂੰ ਵੀ ਫੜ ਲੈ।
ਠੀਕ ਹੈ ਫਿਰ।
ਹਾਂ
ਮੈਂ ਵੀ ਖਾ ਲਾਂਗੀ।
ਦੇਖਿਆ ਵੀਰ ਜੀ ਨੇ ਇਹ ਕਿ
ਲੈ ਤੂੰ ਵੀ ਫੜ ਲੈ, ਤੂੰ ਵੀ ਹੁਣ।
ਲੈ ਬਈ, ਆ ਜਾ ਅਮਨ।
ਵੀਰੇ ਉਹਨਾਂ ਦੇ ਮੂੰਹ ਚ ਮੈंने ਬਣਾ ਲਈ ਸਾਰਾ।
ਲੈ ਸੱਤੇ ਆ ਜਾ। ਫੜ, ਤੂੰ ਵੀ ਮੂੰਹ ਮਿੱਠਾ ਕਰ, ਤੇਰਾ ਵੀ ਸ਼ਗਨ ਰਹਿੰਦਾ ਹਲੇ।
ਹਾਂ, ਜ਼ਰੂਰੀ ਹੈ।
ਇਹਦਾ ਸ਼ਗਨ ਵੀ ਲੈ ਕੇ ਆ।
ਬਾ ਕੋਈ ਨਾ।
ਤੈਨੂੰ ਵੀ ਮਿਲ ਗਿਆ।
ਆਪਣੇ ਸਾਰਿਆਂ ਨੂੰ ਸਾਰਿਆਂ ਨੂੰ ਹੀ ਹੈ।
ਤੇ ਮੈਨੂੰ ਬੁਲਾਇਆ।
ਲੈ ਅਮਨ ਮੰਮੀ।
ਮੰਮੀ ਇੱਕ ਮਿੰਟ ਆ, ਰਸੋਈ ਮੈਂ ਪਤਾ ਨਹੀਂ ਕਿਆ ਕਰੀ ਜਾ ਰਹੀ ਹੈ, ਇੱਕ ਮਿੰਟ।
ਉਹ ਚਾਹ ਪਾਣੀ ਬਣਾ ਰਹੇ ਨੇ। ਚਾਹ ਪੀਓਗੇ? ਚਾਹ ਪੀ ਪੀ ਕੇ ਪਾਣੀ ਲੋਗੇ।
ਹਾਂ,
ਇੱਕ ਮਿੰਟ ਬੰਦ ਕਰ ਲੈ ਮੰਮੀ ਕੋਲ।
ਹਾਂਜੀ।
ਲੈ ਵੀ ਆਪਣੇ ਕੋਲ
ਪਤਾ ਲੱਗ ਗਿਆ।
ਦੁਬਾਰਾ।
ਇਸ ਲਾਈਨ ਸਭ ਤੋਂ ਕਰਾਏ ਉਹ ਤਿੱਖੀਆਂ।
ਦੋਸਤੋ, ਅੱਜ ਕਬੱਡੀ ਕੱਪ ਸੀਗਾ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਥੋਂ ਸਾਨੂੰ ਗੱਡੀ ਮਿਲਣੀ ਹੈ, ਇਹ ਗੱਡੀ ਮਿਲੀ ਹੈ ਆਪਾਂ ਨੂੰ।
ਫੋਨ ਕਰ ਲਈ, ਇਹ ਕਹਿੰਦਾ ਨਹੀਂ ਨਹੀਂ।
ਚਲੋ ਕੋਈ ਨਹੀਂ, ਮਿਸਤਰੀ ਤੁਹਾਡੇ ਲੱਗੇ ਹੀ ਪਏ ਨੇ ਹੁਣ।
ਤੇ ਪਿੱਛੇ ਬੈਨਰ ਵੀ ਦਿਖਾ ਦੇ ਹਨਾ।
ਲੱਗੇ ਪਏ ਨੇ।
ਨਾ ਹੁੰਦੇ।
ਅੱਛਾ, ਚਲ ਕੋਈ ਨਹੀਂ ਫਿਰ।
ਉਹ
ਆ ਲਓ ਜੀ, ਆ ਗੱਡੀ ਆ ਗਈ ਆਪਣੀ। ਤੇ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ ਭਾਈ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਆ ਹਨਾ, ਇੱਥੇ ਤੱਕ ਪਹੁੰਚਾਇਆ। ਆ ਜਾਓ।
ਇਹ ਤੁਹਾਡੀ ਬਦੌਲਤ।
ਸੱਤੇ
ਬੱਚਿਆਂ ਦੀ ਮਿਹਨਤ ਹੈ ਜੀ।
ਵੀਰੇ ਤੁਹਾਡੀ ਮਿਹਨਤ ਦਿਨ ਰਾਤ ਤੁਸੀਂ ਨਾਲ ਸਾਡੇ
ਲੈ ਅੱਗੇ ਪਿੱਛੇ ਅਜੇ ਪੰਜ ਸੱਤ
ਇਹ ਕੁੜੀ ਦਾ ਰੀਤ ਭਾਗਾਂ ਵਾਲੀ ਇਹ। ਖਾ ਲੈ, ਖਾ ਲੈ, ਖਾ ਲੈ, ਖਾ ਲੈ।
ਵੀਰੇ ਖੁਸ਼ ਹੋ ਕੇ ਜਾਇਓ।
ਮੈਂ ਨਹੀਂ ਖਾਂਦੀ।
ਥੋੜਾ ਜਿਹਾ ਲੈ ਲੈ।
ਇਹ ਮੰਮੀ ਨੇ ਖਾਣਾ ਨਹੀਂ ਮਿੱਠਾ ਜ਼ਿਆਦਾ।
ਕੋਈ ਨਾ, ਮਾੜਾ ਜਿਹਾ ਲੈ ਲੈ। ਲੈ ਅਮਨ, ਆ ਜਾ, ਉਹ ਆ ਜਾ। ਚਲੋ ਜੀ।
ਇਹ ਮੰਮੀ ਕੀ ਵੀ ਬਣਾ ਲੈ।
ਵੀਰ ਜੀ, ਤੁਸੀਂ ਵੀ ਬੋਲਦੇ ਕਿਸੇ ਵੀਡੀਓ ਮੂਹਰੇ।
ਬੋਲੋ ਕੁਛ।
ਇਹ ਬੋਲਣ ਵਾਲੇ ਦੇ ਨੇ ਜੀ, ਅਸੀਂ ਤਾਂ ਅਸੀਂ ਤਾਂ ਸੁਣਨ ਵਾਲੇ ਆ।
ਬੋਲੋ ਨਾ ਵੀ ਇਸ ਨੂੰ ਮਿਲੀ ਹੈ ਇਹ।
ਬੋਲੋ।
ਹਾਂ ਜੀ, ਬੱਬਲ ਕੌਰ ਨੂੰ ਇਹ ਗੱਡੀ ਮਿਲੀ ਹੈ ਜੀ, ਇਹ ਸਨਮਾਨ ਕੀਤਾ ਇਹਨਾਂ ਦੀ ਮਿਹਨਤ ਨੂੰ ਪਰਮਾਤਮਾ ਨੇ ਰੰਗ ਭਾਗ ਲਾਏ ਨੇ ਜੀ। ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਏਦਾਂ ਹੀ ਚੜ੍ਹਦੀ ਕਲਾ ਦੇ। ਸਾਡੇ ਵੱਲੋਂ ਤਾਂ ਇਹੀ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਤੁਸੀਂ ਵੀ ਬੋਲੋ, ਆ ਜਾਓ, ਆ ਜਾਓ।
ਬੋਲਦੇ ਬੋਲਦੇ ਇਹ ਤੁਹਾਡੇ ਜ਼ਿੰਦਗੀ ਭਰ ਯਾਦ ਰਹਿਣਗੀਆਂ ਨੇ ਨੈਟ ਪਰ ਪਾਈ ਵੀਆਂ।
ਇਹ ਬੁਲਾਓ ਬਣਾ ਤਾਂ ਆ ਜਾਓ। ਇਹ ਸਾਰਾ ਕੁਝ ਮੇਰਾ ਤਾਂ ਨੈਟ Thank you.
ਨਾਲ ਨਾਲ ਹੋ ਜਾ ਥੋੜਾ ਥੋੜਾ ਵੀਰੇ।
ਨਕਲ ਮਾਰ ਲਓ ਮੇਰੇ ਵਾਲੀ ਬਸ।
ਹੈ?
ਮੈਂ ਕਿਹਾ ਮੇਰੇ ਵਾਲੇ ਬੋਲਣ ਦੀ ਨਕਲ ਕਰ ਲਓ ਬਸ।
ਹਾਂ, ਉਹ ਉਧਰ ਕਾਪੀ ਕਰ ਲਓ।
ਮੁਬਾਰਕਾਂ ਦੇ ਦਿਓ ਮੈਡਮ ਨੂੰ, ਮੁਬਾਰਕਾਂ ਦੇ ਦਿਓ ਸੱਚੇ ਪਾਤਸ਼ਾਹ ਵਾਹਿਗੁਰੂ।
Thank you. Daddy ਜੀ, ਤੁਸੀਂ ਵੀ ਬੋਲੋ ਹੁਣ।
ਠੀਕ ਹੈ ਬੱਚੇ।
ਨਾ ਬੋਲੋ ਤੁਸੀਂ ਵੀ।
ਰੱਜੋ, ਤੂੰ ਬੋਲਦੇ ਦੋ ਮਿੰਟ।
ਡੈਡੀ ਤੇ ਕੈਮਰਾ ਕਰ, ਤੁਸੀਂ ਵੀ ਬੋਲੋ।
ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਤੁਸੀਂ ਕਿਰਪਾ ਕੀਤੀ ਹੈ ਬੇਟੀ ਤੇ, ਇਹਨੂੰ ਇਹਦੀ ਬਦੌਲਤ ਮਿਹਨਤ ਦਾ ਫਲ ਦਿੱਤਾ ਹੈ। ਸਤਿਗੁਰੂ ਨੂੰ ਬਹੁਤ ਚੜ੍ਹਦੀ ਕਲਾ ਵਿੱਚ ਰੱਖੇ, ਆਪਣੇ ਚਰਨ ਕਮਲਾਂ ਵਿੱਚ ਐਨ ਬਿਲਕੁਲ ਸਤਿਗੁਰੂ ਉੱਚੇ ਤੇ ਉੱਚਾ ਨਿਵਾਸ ਬਖਸ਼ੇ। ਵਧੀਆ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ। ਪਰਮਾਤਮਾ ਨੇ ਸਾਨੂੰ ਇੰਨੇ ਜੋਗੇ ਕਰਤਾ ਜੀ। ਅੱਜ ਸਾਨੂੰ ਸਾਡੀ ਵੱਡੀ ਭੈਣ ਨੂੰ ਬੱਬਲ ਕੌਰ ਨੂੰ ਪਰਮਾਤਮਾ ਨੇ, ਪਰਮਾਤਮਾ ਦੀ ਦੇਣ ਹੈ ਜੀ ਇਹ, ਸਾਨੂੰ ਗੱਡੀ ਦਿੱਤੀ ਹੈ, ਹਨਾ ਜੀ। ਅਸੀਂ ਉਸ ਪਰਮਾਤਮਾ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਸਾਡੇ ਘਰ ਵਿੱਚ ਰੰਗ ਭਾਗ ਲਾਏ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਹੁਣ ਚਲੋ ਅੰਦਰ ਚਾਹ ਪੀਓ।
ਚਲੋ ਵੀਰੇ ਅੰਦਰ।
ਹਾਂ।
ਚਲੋ ਜੀ ਸਾਰੇ।
ਚਾਹ ਪੀਵੇਂਗੇ?
ਨਹੀਂ, ਚਾਹ ਤਾਂ ਉਦਾਂ ਬੈਠ ਜਾਂਦੇ ਆ।
ਚਾਹ ਤਾਂ ਅਸੀਂ ਪੰਜ ਵਾਰੀ ਪੀ ਲਈ, ਸਾਡਾ ਤਾਂ ਪੰਜਾਬ ਬਣ ਗਿਆ ਚਾਹ ਪੀ ਪੀ ਕੇ।
ਬੈਠੀ ਬਾਹਰ ਮੁਰੇ।
ਮੇਰੇ ਵੱਲੋਂ ਸਾਰੇ ਕਲੱਬ ਦਾ ਬਹੁਤ-ਬਹੁਤ thank you, Kuldeep Khangura ji ਦਾ ਬਹੁਤ-ਬਹੁਤ ਧੰਨਵਾਦ, ਪੰਜਾਬ ਕਾਰ ਪੁਆਇੰਟ ਵਾਲਿਆਂ ਦਾ ਧੰਨਵਾਦ, ਖੰਗੂੜਾ ਪ੍ਰਾਪਰਟੀ ਡੀਲਰ ਦਾ। ਮੈਂ ਕਹਿੰਨੀ ਆ ਇਸ ਵਾਰੀ ਇਹਨਾਂ ਨੇ ਕਬੱਡੀ ਮੈਚ ਤੇ ਇੱਕ ਗੱਡੀ ਦਿੱਤੀ, ਅਗਲੀ ਵਾਰੀ ਦਸ ਗੱਡੀਆਂ ਵੰਡਣ, ਇਹਨਾਂ ਦੀ ਪ੍ਰਾਪਰਟੀ ਇੰਨੀ ਕੁ ਵੱਧ ਜਾਵੇ, ਇਹਨਾਂ ਦਾ ਕਾਰੋਬਾਰ ਹੈ ਜਿਹੜਾ ਇੰਨਾ ਕੁ ਵਾਧਾ ਹੋਵੇ ਤੇ ਸਾਰੇ ਪਾਸੇ ਖੰਗੂੜਾ ਸਾਹਿਬ ਖੰਗੂੜਾ ਸਾਹਿਬ ਹੋਵੇ, ਕੱਲ੍ਹ ਨੂੰ ਇਹਨਾਂ ਦੇ ਪੈਟਰੋਲ ਪੰਪ ਚੱਲਣ। ਤੇ ਹੁਣ ਮੈਂ ਇੱਕ ਛੋਟਾ ਜਿਹਾ ਨਜ਼ਰਾਨਾ ਇਹਨਾਂ ਵਾਸਤੇ ਲੈ ਕੇ ਆਈ ਹਾਂ, ਉਹ ਨਹੀਂ ਬਸ। ਸੋ ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਚੈੱਕ ਹੈ ਜਿਹੜਾ ਇਹ ਕਬੱਡੀ ਕੱਪ ਲਈ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਇੱਕ ਲੱਖ ਇੱਕ ਰੁਪਏ ਦਾ ਚੈੱਕ, ਇੱਕ ਇੱਕ ਲੱਖ ਇੱਕ ਹਜ਼ਾਰ ਦਾ। ਇੱਕ ਵਾਰੀ ਇਹਨਾਂ ਲਈ ਤਾੜੀਆਂ ਜ਼ਰੂਰ ਲਾ ਦਿਓ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਇੰਨਾ ਵੱਡਾ ਕੰਮ ਕਰਨਾ ਬਹੁਤ ਔਖੀ ਗੱਲ ਹੁੰਦੀ ਆ, ਹਨਾ। ਇਕੱਲੇ ਬੰਦੇ ਲਈ ਬਹੁਤ ਵੱਡੀ ਗੱਲ ਹੁੰਦੀ ਆ ਕਬੱਡੀ ਕੱਪ ਕਰਾਉਣੇ, ਸੌਖੀਆਂ ਗੱਲਾਂ ਨਹੀਂ ਹੁੰਦੀਆਂ। ਟੀਮਾਂ ਨੂੰ ਜੋੜਨਾ, ਲੋਕਾਂ ਨੂੰ ਆਪਣੇ ਨਾਲ ਜੋੜਨਾ, ਸਭ ਤੋਂ ਵੱਡੀ ਗੱਲ ਕਿ ਬੱਚਿਆਂ ਨੂੰ ਕਬੱਡੀ ਦੇ ਰਾਹ ਤੇ ਪਾ ਰਹੇ ਨੇ, ਆਪਣੀ ਮਾਂ ਖੇਡ ਹੈ ਜਿਹੜੀ ਕਬੱਡੀ ਪ੍ਰਮੋਟ ਕਰ ਰਹੇ ਨੇ ਤੇ ਨਸ਼ਿਆਂ ਤੋਂ ਦੂਰ ਕਰ ਰਹੇ ਨੇ। ਜੁਗ ਜੁਗ ਜੀਓ, ਰੱਬ ਕਰੇ ਤੁਹਾਡਾ ਕਾਰੋਬਾਰ ਹੋਰ ਜ਼ਿਆਦਾ ਵਧੇ। ਠੀਕ ਹੈ।
ਐਕਸ਼ਨ। ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਜੀ, ਬਹੁਤ ਹੀ ਵਧੀਆ, ਰੱਬ ਵੀ ਬਹੁਤ ਪ੍ਰਸੰਨ ਹੋਇਆ।
ਜ਼ਿਆਦਾ ਹੀ ਹੋ ਗਿਆ ਰੱਬ ਦਾ ਪ੍ਰਸੰਨ।
ਤੇ ਮੈਨੂੰ ਅੱਜ ਮਿਲੇ ਨੇ ਜੀ ਰਾਜਨ ਸ਼ਰਮਾ ਜੀ ਮਾਨਸਾ ਤੋਂ, ਇਹ ਹੈਗੇ ਜੀ ਕਬੱਡੀ ਦੇ ਪਲੇਅਰ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਕਬੱਡੀ ਦੇ ਹੈਗੇ ਨੇ ਕੋਚ। ਸਾਨੂੰ ਬਹੁਤ ਵਧੀਆ ਲੱਗਿਆ, ਤੁਹਾਨੂੰ ਕਿਵੇਂ ਦਾ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਦੀਦੀ।
ਵੈਸੇ ਅੱਜ ਨਾ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੀ ਭੈਣ ਬੱਬਲ ਕੌਰ ਨੂੰ ਜਿਹੜੀ ਗੱਡੀ ਸਨਮਾਨ ਹੋਣੀ ਹੈ ਬਿਜਲਪੁਰ ਕਬੱਡੀ ਕੱਪ ਤੇ, ਸਾਨੂੰ ਬਹੁਤ ਖੁਸ਼ੀ ਹੈ ਵੀ ਜਿਹੜਾ ਭੈਣ ਭਰਾ ਆਪਣਾ ਨੀਚੇ ਤੋਂ ਉੱਠ ਕੇ ਉੱਪਰ ਤੱਕ ਜਾਂਦਾ ਨਾ ਮਿਹਨਤ ਕਰਕੇ, ਵਾਹਿਗੁਰੂ ਹਰ ਇੱਕ ਦੀ ਇੱਛਾ ਐਦਾਂ ਹੀ ਪੂਰੀ ਕਰੇ, ਕਿਉਂਕਿ ਮੇਰੀ ਭੈਣ ਨੇ ਬਹੁਤ ਜ਼ਿਆਦਾ ਮਤਲਬ ਸਟਰਗਲ ਕੀਤਾ ਹੈਗਾ ਤੇ ਅੱਜ ਇਹਨਾਂ ਨੂੰ ਜਿਹੜੀ ਗੱਡੀ ਮਿਲ ਰਹੀ ਹੈ, ਸਾਨੂੰ ਬਹੁਤ ਖੁਸ਼ੀ ਹੈ ਤੇ ਰੱਬ ਵੀ ਬਹੁਤ ਖੁਸ਼ ਹੋ ਰਿਹਾ ਹੈ।
Thank you.
ਮਿੰਨੀ ਮਿੰਨੀ ਘੂਰ ਪਾ ਰਿਹਾ ਕੰਨੀਆਂ ਪੈ ਰਹੀਆਂ ਨੇ। ਠੀਕ ਹੈ, ਹਾਂਜੀ ਹਾਂ, ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਨੂੰ ਗੱਡੀ ਤੇ ਗਰਾਊਂਡ ਤੇ ਇੱਦਾਂ ਹੀ ਲੈ ਜਾਂਗੇ।
ਮਿੰਨੀ ਮਿੰਨੀ ਨਹੀਂ, ਸਾਰਾ ਗਰਾਊਂਡ ਪਾਣੀ ਨਾਲ ਭਰ ਗਿਆ।
ਸੋ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਬਿਜਲਪੁਰ ਕਬੱਡੀ ਕੱਪ ਵਾਲੇ ਵੀਰਾਂ ਦਾ ਵੀ ਜਿਨ੍ਹਾਂ ਨੇ ਮੇਰੀ ਭੈਣ ਵਾਸਤੇ ਇੰਨਾ ਜ਼ਿਆਦਾ ਵਧੀਆ ਸੋਚਿਆ ਤੇ ਹਾਂਜੀ।
ਮੇਰੇ ਵੱਲੋਂ ਵੀ ਸਾਰਿਆਂ ਦਾ ਧੰਨਵਾਦ, ਸਾਰੀਆਂ ਟੀਮਾਂ ਦਾ ਜਿਹੜੀਆਂ ਇੱਥੇ ਖੇਡਣ ਆਈਆਂ, ਉਹਨਾਂ ਨੂੰ ਵੀ ਆਲ ਦਾ ਬੈਸਟ ਫਿਊਚਰ ਦੇ ਵਾਸਤੇ। ਤੇ ਬਹੁਤ ਬਹੁਤ thanks ਸਾਡੇ ਕਲੱਬ ਪ੍ਰਧਾਨ kuldeep khangura ਜੀ ਤੇ ਪੰਜਾਬ ਕਾਰ ਪੁਆਇੰਟ, ਖੰਗੂੜਾ ਪ੍ਰਾਪਰਟੀ ਡੀਲਰ ਸਾਰਿਆਂ ਦਾ, ਜਿਹੜੇ ਇਹ ਕਬੱਡੀ ਕੱਪ ਕਰਾਇਆ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਮਾਨ ਸਨਮਾਨ ਬਖਸ਼ਿਆ। Thank you ਜੀ।
ਤੇ ਆਪਾਂ ਚਾਹੁੰਦੇ ਹਾਂ ਜੀ ਜਿਹੜੇ ਵੀ ਗਰੀਬ ਘਰ ਦੇ ਬੱਚੇ ਆ ਸਾਰੇ ਤਰੱਕੀ ਕਰਨ। ਜਿੱਦਾਂ ਅੱਜ ਅਸੀਂ ਸਾਨੂੰ ਸਨਮਾਨ ਮਿਲਣਾ ਜੀ, ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਬੱਚੇ ਨੂੰ ਇਦਾਂ ਹੀ ਸਨਮਾਨ ਮਿਲੇ, ਤਰੱਕੀ ਕਰਕੇ ਬਹੁਤ ਉੱਚੇ ਮੁਕਾਮ ਤੱਕ ਪਹੁੰਚੇ। ਤੇ ਅੱਜ ਰੱਬ ਵੀ ਬਹੁਤ ਖੁਸ਼ ਹੈ ਜੀ। Thank you, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਧੰਨਵਾਦ।